ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 16 ਕੁੰਡੇ ਪਾਏ ਆ ਜੀ। ਦੋ ਦੋ ਕੁੰਡੇ ਆਪਾਂ ਸਾਈਡ ਤੇ ਰੱਖੇ ਆ ਤੇ 12 ਕੁੰਡੇ ਆਪਣੇ ਡਿਜ਼ਾਈਨ ਦੇ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਤੇ ਬਹੁਤ ਜਲਦੀ ਬਣਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਹਾਲੇ ਕੁੰਡੇ ਪਾਏ ਆ ਤੇ ਆਪਾਂ ਹੁਣ ਉਲਟੀ ਸਿਲਾਈ ਬਣਾਉਣੀ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰਿਓ ਜੀ ਸਪੋਰਟ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾਉਣੀ ਹੈ, ਇਹ ਆਪਾਂ ਸਿੱਧੀ ਬਣਾ ਲੈਂਦੇ ਆ, ਕਿਉਂਕਿ ਮੁੜ ਕੇ ਫਿਰ ਇਹ ਨਾ ਬਾਰਡਰ ਜਿਹਾ ਆਪਾਂ ਜਦੋਂ ਡਿਜ਼ਾਈਨ ਬਣਾਉਂਦੇ ਹਾਂ ਉਦੋਂ ਇਕੱਠਾ ਜਿਹਾ ਨਹੀਂ ਹੁੰਦਾ। ਤੇ ਜੇ ਆਪਾਂ ਇੱਕ ਕੁੰਡਾ ਉਲਟਾ ਸਿੱਧਾ ਦਾ ਬਣਾ ਲਈਏ ਤਾਂ ਫਿਰ ਬਿਲਕੁਲ ਸੈੱਟ ਰਹਿੰਦਾ। ਤੇ ਇਹ ਆਪਾਂ ਸਿੱਧੀ ਸਿੱਧੀ ਸਿਲਾਈ ਬਣਾ ਲੈਂਦੇ ਹਾਂ ਸਾਰੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਸੌਖਾ ਹੈ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕਰਾਇਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਹੁਣ ਆਪਾਂ ਇੱਥੇ ਇੱਕ ਕੁੰਡਾ ਲਵਾਂਗੇ, ਇਹਦੇ ਤੋਂ ਆਪਾਂ ਪੰਜ ਕੁੰਡੇ ਬਣਾ ਲਾਂਗੇ, 3, 4 ਤੇ 5। ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਇਹ ਆਪਣੇ ਦੋ ਕੁੰਡੇ ਹੋ ਗਏ ਸਿੱਧੇ ਜੀ। ਫਿਰ ਧਾਗਾ ਆਪਣੇ ਵੱਲ ਕਰਾਂਗੇ, 3, ਧਾਗਾ ਆਪਣੇ ਵੱਲ ਕਰਾਂਗੇ, 4। ਤੇ ਨਹੀਂ ਆਪਾਂ ਗਿਣ ਲੈਂਦੇ ਹਾਂ ਜੀ, 1, 2, 3, 4 ਹੋਏ ਆ। ਪੰਜਵਾਂ ਕੁੰਡਾ ਵੀ ਆਪਾਂ ਧਾਗਾ ਆਪਣੇ ਵੱਲ ਕਰਕੇ ਇਸ ਤਰ੍ਹਾਂ ਬਣਾ ਲੈਂਦੇ, ਸਿੱਧੇ ਸਿੱਧੇ ਆਪਾਂ ਪੰਜ ਕੁੰਡੇ ਬਣਾ ਲਏ। ਇੱਕ ਕੁੰਡਾ ਲਵਾਂਗੇ, ਇਹਦੇ ਤੋਂ ਆਪਾਂ ਫਿਰ ਪੰਜ ਕੁੰਡੇ ਬਣਾਵਾਂਗੇ। 3 ਹੋ ਗਏ, 4 ਤੇ 5। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ ਸਿੰਪਲ, ਫਿਰ ਧਾਗਾ ਆਪਣੇ ਵੱਲ ਕਰਾਂਗੇ, 1, ਫਿਰ ਧਾਗਾ ਆਪਣੇ ਵੱਲ ਕਰਾਂਗੇ, 2, 3, 4 ਤੇ 5। 1, 2, 3, 4, 5 ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ।
ਉਲਟੀ ਸਾਈਡ 'ਤੇ ਆ ਗਏ। ਦੇਖੋ ਜੀ, ਆਹ ਕੁੰਡਾ ਆਪਾਂ ਬਣਾਉਣਾ ਤਾਂ ਬਣਾ ਸਕਦੇ ਹਾਂ ਤੇ ਨਹੀਂ ਆਪਾਂ ਖਾਲੀ ਵੀ ਤਾਰ ਸਕਦੇ ਹਾਂ, ਆਪਾਂ ਬਣਾ ਲੈਂਦੇ। ਫਿਰ ਆਪਾਂ ਦੇਖੋ ਜੀ, 1, 2, 3, 4 ਤੇ 5, ਹਾਂ, 5 ਕੁੰਡੇ ਹੋ ਗਏ ਆਪਣੇ ਕੋਲੇ। ਸੌਰੀ, ਇੱਧਰ ਆਪਾਂ ਇੱਕ ਕੁੰਡਾ ਬਣਾਉਣਾ ਸੀਗਾ, ਇੱਕ ਕੁੰਡਾ ਆਪਣਾ ਆਹ ਇੱਧਰ ਦਾ। 5 ਕੁੰਡੇ ਹੋ ਗਏ ਜੀ। ਪੰਜਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਬਣਾ ਦੇਣਾ। ਆਪਾਂ ਇੱਧਰ ਵੀ 2 ਰੱਖੇ ਤੇ ਇੱਧਰ ਵੀ ਆਪਣੇ ਕੋਲੇ 2 ਕੁੰਡੇ ਆ। ਆਹ ਕੁੰਡੇ ਆਪਾਂ ਸਿੱਧੇ, ਸੌਰੀ, ਉਲਟੇ ਬਣਾ ਲੈਣੇ ਆ। 2, 3, 4 ਤੇ 5। ਫਿਰ ਆਪਾਂ ਇੱਕ ਕੁੰਡਾ ਤਾਰਿਆ, 2, ਜਿਹੜੇ ਆਪਣੇ ਕੁੰਡੇ ਹੈਗੇ ਸਹੀ ਉਹ ਆਪਾਂ ਇਸ ਤਰ੍ਹਾਂ ਸਿਲਾਈ 'ਤੇ ਲੈ ਲੈਣੇ, ਜਿਹੜਾ ਆਪਾਂ ਵਲ ਪਾਇਆ ਉਹ ਆਪਾਂ ਉਤਾਰ ਦੇਣਾ। 4 ਤੇ 1, 5, 5 ਕੁੰਡੇ ਹੋ ਗਏ। ਪੰਜਾਂ ਨੂੰ ਆਪਾਂ ਸਿਲਾਈ 'ਤੇ ਲਵਾਂਗੇ, ਉਲਟੇ ਬਣਾ ਲਵਾਂਗੇ, ਪੰਜਾਂ ਦਾ ਇੱਕ ਬਣਾ ਲਵਾਂਗੇ, 5 ਕੁੰਡੇ ਉਲਟੇ ਬਣਾ ਲਵਾਂਗੇ। ਸਿੱਧੀ ਸਾਈਡ ਆ ਗਈ। ਹੁਣ ਦੇਖੋ ਜੀ, ਆਪਾਂ ਇਹ ਸਾਰੀ ਸਿਲਾਈ ਸਿੱਧੀ ਬਣਾਵਾਂਗੇ। ਉਲਟੀ ਸਾਈਡ ਤੋਂ ਉਲਟੀ ਬਣਾਵਾਂਗੇ।
ਹੁਣ ਦੇਖੋ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਜਿਹੜੇ ਆਪਣੇ ਕੋਲੇ ਆਹ ਵਾਲੇ ਕੁੰਡੇ ਆ, ਇੱਕ ਕੁੰਡਾ ਆਪਾਂ ਉਤਾਰਿਆ, ਇੱਕ ਕੁੰਡਾ ਆਪਾਂ ਨਾਲ ਵਾਲਾ ਫਿਰ ਸਿੱਧਾ ਬਣਾ ਲਵਾਂਗੇ। ਆਪਾਂ ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਥੇ ਵਲ ਪਾਵਾਂਗੇ ਆਪਾਂ। 1, 2, 3, ਇਹਨੂੰ ਛੱਡ ਕੇ ਜੀ ਆਪਣੇ ਕੋਲ ਇਹ ਪੰਜ ਕੁੰਡੇ, 1, 2, 3, 4 ਤੇ 5 ਕੁੰਡੇ ਹੋ ਗਏ ਜੀ। ਜਿਹੜਾ ਹੁਣ ਆਪਣੇ ਕੋਲ ਆ ਇੱਕ ਕੁੰਡਾ, ਇਹਦੇ ਤੋਂ ਆਪਾਂ ਪੰਜ ਕੁੰਡੇ ਬਣਾ ਲਵਾਂਗੇ। ਫਿਰ ਇੱਕ ਕੁੰਡਾ ਆਪਾਂ ਨਾਲ ਵਾਲਾ ਸਿੱਧਾ ਬਣਾ ਲਵਾਂਗੇ। 1, 2, 3, 4 ਕੁੰਡੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਬਣਾ ਲਵਾਂਗੇ। ਆਹ ਵਾਲਾ ਕੁੰਡਾ ਜਿਹੜਾ, ਇਹਦੇ ਤੋਂ ਫੇਰ ਆਪਾਂ ਪੰਜ ਕੁੰਡੇ ਬਣਾ ਲਵਾਂਗੇ। ਉਲਟੀ ਸਾਈਡ ਆ ਗਏ। ਹੁਣ ਦੇਖੋ ਜੀ, ਆਪਾਂ ਇਹ ਪੰਜ ਕੁੰਡੇ ਉਲਟੇ ਬਣਾ ਲਵਾਂਗੇ। ਤੇ ਜਿਹੜੇ ਆਪਾਂ ਆਹ ਵਲ ਪਾਏ ਸੀ, ਇਹਨਾਂ ਨੂੰ ਇਸ ਤਰ੍ਹਾਂ ਉਤਾਰ ਕੇ ਪੰਜ ਕੁੰਡੇ ਇਹਨਾਂ ਨੂੰ ਆਪਾਂ ਪੰਜਾਂ ਦਾ ਇੱਕ ਕਰ ਦਾਂਗੇ। ਫਿਰ ਆਪਾਂ ਪੰਜ ਕੁੰਡੇ ਉਲਟੇ ਬਣਾ ਲੈਣੇ। ਸਿਲਾਈ ਆਪਾਂ ਸਾਰੀ ਉਲਟੀ ਬਣਾਉਣੀ ਹੈ ਜੀ। ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ। ਦੇਖੋ ਜੀ, ਇਸ ਤਰ੍ਹਾਂ ਬਣਦੇ ਆ ਡਿਜ਼ਾਈਨ। ਅੱਗੇ ਤੋਂ ਅੱਗੇ ਆਪਾਂ ਇਹ ਸਿਲਾਈਆਂ ਇਸੇ ਤਰ੍ਹਾਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਬਣਿਆ ਹੋਇਆ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਦੇਖੋ ਜੀ, ਇਸ ਤਰ੍ਹਾਂ ਭਰੀ ਭਰੀ ਕੋਟੀ ਲੱਗੂਗੀ। ਕੋਟੀ, ਜੈਕਟ, ਸਵੈਟਰ ਕੁਛ ਵੀ ਬਣਾਓ। ਤੇ ਉਲਟੀ ਸਾਈਡ ਤੋਂ ਦੇਖੋ ਜੀ, ਇਸ ਤਰ੍ਹਾਂ ਦਿਖਦਾ ਇਹ।
ਚਲੋ ਜੀ, ਬਣਾਇਓ ਜ਼ਰੂਰ, ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਸੋਹਣਾ ਜਿਹਾ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ ਕਰਿਓ ਜੀ। ਤੇ ਉਮੀਦ ਹੈ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।